ਕੋਈ ਬਹੁਤ ਵੱਡਾ ਵਿਦਵਾਨ ਪੰਡਤ ਕਿਸੇ ਰਾਜੇ ਕੋਲ ਚਲਿਆ ਗਿਆ, ਕਹਿੰਦਾ ਵੀ ਮੇਰੇ ਨਾਲ ਵਿਚਾਰ ਕਰੋ, ਕੋਈ ਮੈਨੂੰ ਹਰਾਵੇ। ਰਾਜਾ ਕਹਿੰਦਾ, ਬੜੇ ਵੱਡੇ ਵੱਡੇ ਪੰਡਤ ਨੇ ਇੱਥੇ, ਪੰਡਤ ਜੀ ਤੁਹਾਡੀ ਵਿਚਾਰ ਕਰਾ ਦਿੰਨੇ ਆ। ਉਹ ਕਹਿੰਦਾ, ਐਂ ਨਹੀਂ ਵਿਚਾਰ ਕਰਨੀ ਮੈਂ, ਬਿਨਾਂ ਬੋਲੇ ਤੋਂ ਵਿਚਾਰ ਕਰਨੀ ਹੈ, ਇਸ਼ਾਰਿਆਂ ਨਾਲ ਹੀ ਗਿਆਨ ਚਰਚਾ ਹੋਊਗੀ। ਰਾਜਾ ਵੀ ਘਾਬਰ ਗਿਆ, ਕਹਿੰਦਾ ਐਂ ਵਿਚਾਰ ਕਿਵੇਂ ਹੋ ਜੂ ਬਿਨਾਂ ਬੋਲੇ ਤੋਂ? ਕਹਿੰਦਾ ਲੱਭੋ ਕੋਈ ਪੰਡਤ। ਸਾਰੇ ਵਿਦਵਾਨਾਂ ਨੂੰ ਰਾਜੇ ਨੇ ਦੱਸਣਾ ਕੀਤਾ ਬਈ ਕੋਈ ਵਿਚਾਰ ਕਰਨੀ ਹੈ ਤੇ ਕਰਨੀ ਬਿਨਾਂ ਬੋਲੇ ਤੋਂ, ਇਸ਼ਾਰਿਆਂ ਨਾਲ ਹੀ ਗੱਲ ਕਰਨੀ। ਕਹਿੰਦੇ ਵੀ ਐਂ ਗੱਲ ਕਿਵੇਂ ਹੋਊਗੀ? ਇੱਕ ਮਹਾਪੁਰਸ਼ਾਂ ਨੇ, ਉਹਨਾਂ ਨੇ ਸਭ ਤੋਂ ਮੂਰਖ ਬੰਦਾ ਤਿਆਰ ਕਰ ਲਿਆ ਪਿੰਡ 'ਚ। ਕਹਿੰਦੇ ਜੀ ਇਹ ਵਿਚਾਰ ਕਰੂਗਾ। ਲੱਭਿਆ ਕਿਵੇਂ? ਉਹ ਦਰਖਤ ਦੇ ਉੱਤੇ ਟਾਹਣੀ ਨੂੰ ਵੱਢਦਾ ਹੈ। ਵੱਢਦਾ ਕਿਹੜੀ ਨੂੰ ਹੈ? ਜਿਹਦੇ ਉੱਤੇ ਬੈਠਾ। ਤੇ ਲੋਕਾਂ ਨੂੰ ਕਹਿੰਦਾ, ਪਰੇ ਨੂੰ ਹੋ ਕੇ ਲੰਘਿਓ, ਕਿਤੇ ਟਾਹਣੀ ਨਾ ਡਿੱਗ ਪਏ, ਇਹ ਪਤਾ ਨਹੀਂ ਵੀ ਮੈਂ ਵੀ ਨਾਲ ਹੀ ਆਉਣਾ। ਤੇ ਬਾਬਾ ਜੀ ਸਮਝ ਗਏ, ਕਹਿੰਦੇ ਆਹ ਸਾਰਿਆਂ ਤੋਂ ਸਿਆਣਾ ਬੰਦਾ ਹੈ। ਉਹਨੂੰ ਨਵ੍ਹਾ ਨਵ੍ਹੂ ਕੇ ਪੰਜ ਚਾਰ ਤਿਲਕ ਲਾ ਤੇ ਉਹਦੇ, ਧੋਤੀ ਬੰਨ੍ਹਤੀ, ਸ਼੍ਰੀ ਰਾਮ ਸ਼੍ਰੀ ਰਾਮ ਵਾਲੀ ਉੱਤੇ ਐਂ ਕੱਪੜਾ ਪਾਤਾ ਉਹਦੇ। ਕਹਿੰਦੇ ਆਹ ਤਾਂ ਬਾਹਲਾ ਹੀ ਪੜ੍ਹਿਆ ਲਿਖਿਆ ਹੈ। ਉਹਨੂੰ ਸਮਝਾਤਾ, ਕਹਿੰਦੇ ਬੋਲੀਂ ਨਾ, ਸਭਾ ਦੇ ਵਿੱਚ ਵਿਚਾਰ ਹੋਊਗੀ। ਕਚਹਿਰੀ ਸਜ ਗਈ, ਉਹ ਵਿਦਵਾਨ ਪੰਡਤ ਇੱਕ ਪਾਸੇ ਬੈਠੇ ਤੇ ਉਹਦੇ ਸਾਹਮਣੇ ਬਹਾਤਾ ਉਹ ਮੂਰਖ। ਕਹਿੰਦੇ ਜੀ ਇਹ ਪੰਡਤ ਜੀ ਤੁਹਾਡੇ ਨਾਲ ਵਿਚਾਰ ਕਰਨਗੇ। ਉਹ ਵਿਦਵਾਨ ਪੰਡਤ ਵੀ ਘਾਬਰ ਗਿਆ, ਕਹਿੰਦਾ ਆਹ ਤਾਂ ਬਾਹਲਾ ਹੀ ਪੜ੍ਹਿਆ ਲਿਖਿਆ ਲੱਗਦਾ ਹੈ। ਇਹ ਧੋਤੀ ਦੇ ਉੱਤੇ ਵੀ ਰਾਮ ਰਾਮ ਲਿਖਿਆ, ਤਿਲਕ ਹੀ 10-15 ਲਾਈ ਫਿਰਦੇ, ਇਹੋ ਜਿਹੇ ਤਿਲਕ ਹੀ ਨਹੀਂ ਦੇਖੇ ਕਦੇ, ਵਿੱਚ ਹੀ ਚੰਦਨ ਦੇ ਲਾਈ ਫਿਰਦੇ, ਵਿੱਚ ਹੀ ਲਾਲ ਲਾਈ ਫਿਰਦੇ, ਇਹ ਤਾਂ ਕੋਈ ਜ਼ਿਆਦਾ ਹੀ ਪੜ੍ਹਿਆ ਲਿਖਿਆ। ਬਹਿ ਗਏ ਦੋਏ ਜਣੇ, ਕਹਿੰਦੇ ਜੀ ਕਰੋ ਵਿਚਾਰ। ਬੋਲਣਾ ਤਾਂ ਹੈ ਨਹੀਂ ਸੀ ਕਿਸੇ ਨੇ, ਚੁੱਪ ਹੀ, ਇਸ਼ਾਰਿਆਂ ਨਾਲ ਹੀ ਵਿਚਾਰ ਹੋ। ਫਿਰ ਵਿਦਵਾਨ ਪੰਡਤ ਉਹਨੇ ਐਂ ਇੱਕ ਉਂਗਲੀ ਖੜ੍ਹੀ ਕਰ, ਤੇ ਜਿਹੜਾ ਸਾਹਮਣੇ ਮੂਰਖ ਬੈਠਾ ਸੀ ਉਹਨੇ ਐਂ ਕਰਤੀਆਂ ਦੋ। ਵਿਦਵਾਨ ਪੰਡਤ ਨੇ ਐਂ ਹੱਥ ਖੜ੍ਹੇ ਕਰ, ਮਹਾਰਾਜ ਵੀ ਤੁਸੀਂ ਜਿੱਤ ਗਏ ਤੇ ਮੈਂ ਹਾਰ ਗਿਆ, ਅਗਲੀ ਵਿਚਾਰ ਕਰੋ। ਕਹਿੰਦੇ ਵਿਦਵਾਨ ਪੰਡਤ ਨੇ ਐਂ ਹੱਥ ਖੜ੍ਹਾ ਕਰ, ਤੇ ਜਿਹੜਾ ਮੂਹਰੇ ਬੈਠਾ ਸੀ ਚੌਧਰੀ, ਉਹਨੇ ਐਂ ਘਸੁੰਨ ਕਰ। ਜਿਹੜਾ ਵਿਦਵਾਨ ਪੰਡਤ ਸੀ ਉਹਨੇ ਮੱਥਾ ਟੇਕਤਾ, ਕਹਿੰਦਾ ਮਹਾਰਾਜ ਵੀ ਤੁਸੀਂ ਜਿੱਤੇ ਤੇ ਮੈਂ ਹਾਰਿਆ। ਕਹਿੰਦਾ ਲਓ ਜੀ ਚਰਚਾ ਸਮਾਪਤ ਹੈ, ਇਹ ਜਿੱਤ ਗਏ ਨੇ ਤੇ ਮੈਂ ਹਾਰ ਗਿਆ ਜੀ। ਉੱਥੇ ਤਾੜੀਆਂ ਵੱਜ ਗਈਆਂ, ਜੈਕਾਰੇ ਲਾ ਤੇ, ਤੇ ਉਹਨੂੰ ਚੌਧਰੀ ਨੂੰ ਸਰੋਪਾ ਮਿਲ ਗਿਆ, ਇਨਾਮ ਮਿਲ ਗਿਆ। ਤੇ ਜਿਹੜਾ ਵਿਦਵਾਨ ਪੰਡਤ ਸੀ ਉਹ ਨੀਵੀਂ ਪਾ ਕੇ ਬਹਿ ਗਿਆ। ਪਰ ਜਿਹੜੇ ਸਭਾ 'ਚ ਫਿਰ ਸਿਆਣੇ ਸਿਆਣੇ ਬੰਦੇ ਬੈਠੇ ਸੀ, ਐਂ ਬਾਪੂ ਵਰਗੇ, ਆਪਣੇ ਬਚਨ ਸਿੰਘ ਵਰਗੇ, ਭਾਗ ਸਿੰਘ ਵਰਗੇ, ਸਾਨੂੰ ਵੀ ਸਮਝਾਓ ਗੱਲ। ਰਾਜਾ ਕਹਿੰਦਾ ਵੀ ਮੈਨੂੰ ਵੀ ਪਤਾ ਨਹੀਂ ਲੱਗਿਆ ਕੁਝ, ਇਹਨਾਂ ਤੋਂ ਹੀ ਪੁੱਛ। ਜਿਹੜਾ ਵਿਦਵਾਨ ਪੰਡਤ ਸੀ ਉਹਨੂੰ ਪੁੱਛਿਆ, ਕਹਿੰਦੇ ਬਾਬਾ ਜੀ ਕੀ ਵਿਚਾਰ ਕਰੀ ਤੁਸੀਂ? ਉਹ ਪੰਡਤ ਜੀ ਕਹਿੰਦੇ ਵੀ ਮੈਂ ਇੱਕ ਉਂਗਲੀ ਐਂ ਖੜ੍ਹੀ ਕੀਤੀ ਵੀ ਨਿਰੰਕਾਰ ਇੱਕ ਹੈ। ਏਕੇ ਤੋਂ ਹੀ ਸਤਿਗੁਰਾਂ ਦੀ ਬਾਣੀ ਸ਼ੁਰੂ ਹੁੰਦੀ ਹੈ, ਇੱਕ ਓੰਕਾਰ। ਏਕੇ ਤੋਂ ਹੀ ਕੁਰਾਨ ਪਾਕ ਸ਼ੁਰੂ ਹੁੰਦਾ, ਅਲਫ ਅੱਲਾ ਇਲ ਲਿਲਾਹ, ਉਹ ਬਾਅਦ ਵਿੱਚ ਹੈ, ਪਹਿਲਾਂ ਏਕਾ ਹੀ ਹੈ ਅਲਫ। ਮੈਂ ਵੇਦਾਂ ਸ਼ਾਸਤਰਾਂ ਦਾ ਨਿਚੋੜ ਦੱਸਿਆ, ਐਂ ਉਂਗਲੀ ਖੜ੍ਹੀ ਵੀ ਰੱਬ ਇੱਕੋ ਹੀ। ਕਹਿੰਦੇ ਜੀ ਫਿਰ ਤੁਸੀਂ ਨੀਵੀਂ ਕਾਹਤੇ ਪਾ ਲਈ ਜਦੋਂ ਉਹਨਾਂ ਨੇ ਦੋ ਉਂਗਲਾਂ ਖੜ੍ਹੀਆਂ ਕਰਤੀਆਂ? ਤੁਸੀਂ ਤਾਂ ਐਂ ਢੇਰੀ ਜਿਹੀ ਢਾਹ ਕੇ ਬਹਿ ਗਏ, ਫਿਰ ਵੀ ਕੀ ਗੱਲ ਸੀ?